ਵਾਹਿਗੁਰੂ ਜੀ ਕੀ ਫਤਿਹ। Gurupanth Trust ਦਾ ਬਹੁਤ ਬਹੁਤ ਧੰਨਵਾਦ ਜੋ ਇਹਨਾਂ ਲੋੜਵੰਦ ਬੀਬੀ ਦੀ ਹੈਲਪ ਕਰਕੇ ਇੱਕ ਦੁਕਾਨ ਪਾ ਕੇ ਦਿੱਤੀ ਆ। Gurupanth Trust ਜਿਹੜਾ ਆ, ਇਹ ਅੱਗੇ ਵੀ ਲੋੜਵੰਦਾਂ ਦੀ ਬਹੁਤ ਮਦਦ ਕਰਦੇ ਆਏ ਆ ਤੇ ਅਸੀਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਇਹ ਇਸੇ ਤਰ੍ਹਾਂ ਹੀ ਹੀਲੇ ਵਸੀਲਾ ਕਰਕੇ ਜਿੱਥੋਂ ਵੀ ਕੋਈ ਗਰੀਬ ਇਹਨਾਂ ਨੂੰ ਪਰਿਵਾਰ ਲੱਭਦਾ ਆ, ਉੱਥੇ ਜਾ ਕੇ ਆਪ ਮਿਲ ਕੇ ਉਹਨਾਂ ਨੂੰ ਉਹਨਾਂ ਦੇ ਹੈਲਪ ਜਿੱਦਾਂ ਦੀ ਹੋਵੇ ਇਹ ਜਾ ਕੇ ਕਰਦੇ ਆ। ਅੱਜ ਵੀ ਇਹਨਾਂ ਇੱਥੇ ਲੋੜਵੰਦ ਬੀਬੀ ਨੂੰ ਜ਼ਰੂਰਤ ਸੀ, ਅੱਜ ਦੁਕਾਨ ਇਹਨਾਂ ਨੂੰ ਪਾ ਕੇ ਦਿੱਤੀ ਆ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਰੀ ਸੰਗਤ ਨੂੰ ਵੀ ਬੇਨਤੀ ਕਰਦੇ ਹਾਂ, ਆਪਾਂ ਵੱਧ ਤੋਂ ਵੱਧ Gurupanth Trust ਦੇ ਮੈਂਬਰ ਬਣ ਕੇ ਇਹਨਾਂ ਦੇ ਨਾਲ ਸਹਿਯੋਗ ਕਰੀਏ ਜਾਂ ਤਾਂ ਕੋ ਇਹ ਹੋਰ ਵੀ ਸੇਵਾ ਨਿਭਾ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਵੀਰਾਂ ਦਾ, ਗੁਰਪੰਥ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਓਟ ਓਟ ਆਸਰਾ ਵੀਰਾਂ ਦਾ। ਵੀਰੋ, ਮੈਨੂੰ ਸਮਾਨ ਤੁਸੀਂ ਪਾ ਕੇ ਦਿੱਤਾ ਜੇ, ਬੜੀ ਤੁਹਾਡੀ ਚੜ੍ਹਦੀ ਕਲਾ ਵੇ। ਵੀਰਾਂ ਤੋਂ ਬੜੀ ਮੈਨੂੰ ਮਦਦ ਮਿਲੀ ਆ, ਜਿੰਨੀ ਮੈਂ ਕਹਿ ਸਕਦੀ ਓਨੀ ਝੂਠ ਵਾਲੀ ਗੱਲ ਜੇ, ਬਹੁਤ ਜ਼ਿਆਦਾ ਹੀ ਵੀਰਾਂ ਨੇ ਮਦਦ ਦੇ ਚੁੱਕੇ ਆ। ਵੀਰਾਂ ਨੇ ਮੈਨੂੰ ਕੰਡਾ ਵੀ ਲੈ ਕੇ ਦਿੱਤਾ, ਵੀਰਾਂ ਨੇ ਮੈਨੂੰ ਕਾਊਂਟਰ ਵੀ ਲੈ ਕੇ ਦਿੱਤਾ। ਵੀਰੋ, ਹਰ ਇੱਕ ਦੀ ਮਦਦ ਇੱਦਾਂ ਹੀ ਕਰਦੇ ਰਹੋ। ਸਾਰੇ ਭੈਣ ਭਰਾਓ ਵੀਰਾਂ ਨਾਲ ਜੁੜੋ। ਵੀਰ ਜਿੱਦਾਂ ਮੇਰੀ ਮਦਦ ਕੀਤੀ ਆ, ਤੁਹਾਡੀ ਵੀ ਇੱਦਾਂ ਹੀ ਕਰਨਗੇ। ਦੇਖੋ, ਮੇਰੀ ਗਰੀਬਣੀ ਦੀ ਘਰ ਰੋਟੀ ਵੀ ਨਹੀਂ ਪੱਕਦੀ, ਵੀਰਾਂ ਨੇ ਮੇਰਾ ਬੜਾ ਸਾਥ ਦਿੱਤਾ। ਮੈਨੂੰ ਆਪਣੇ ਮੈਂ ਬਹੁਤ ਹੀ ਘਰ ਵਿੱਚ ਔਖੀ ਹਾਂ, ਪਰ ਵੀਰਾਂ ਨੇ ਮੇਰਾ ਤੋਂ ਮੈਂ ਜੁੜੀ ਹਾਂ ਵੀਰਾਂ ਨਾਲ, ਮੈਨੂੰ ਪਤਾ ਲੱਗਾ, ਮੈਂ ਵੀਰਾਂ ਤੱਕ ਪਹੁੰਚੀ, ਪਰ ਵੀਰਾਂ ਨੇ ਮੇਰੇ ਘਰ ਦੇ ਹਾਲਾਤ ਵੇਖੇ ਆਣ ਕੇ। ਮੇਰੇ 'ਤੇ ਬਹੁਤ ਮੁਸੀਬਤਾਂ ਆਈਆਂ, ਬਹੁਤ ਹੀ ਜ਼ਿਆਦੀਆਂ, ਪਰ ਮੇਰੇ ਵੀਰਾਂ ਨੇ ਮੈਨੂੰ ਅੱਜ ਮੁਸੀਬਤਾਂ ਮੇਰੀਆਂ ਸਾਰੀਆਂ ਭੁਲਾ ਕੱਤੀਆਂ। ਮੈਨੂੰ ਕੋਈ ਮੁਸੀਬਤ ਨਹੀਂ ਮੇਰੇ 'ਤੇ। ਮੇਰੇ ਵੀਰਾਂ ਦੀ ਚੜ੍ਹਦੀ ਕਲਾ ਰਵੇ।